ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਘੋਲੀਆ, ਜ਼ਿਲ੍ਹਾ ਮੋਗਾ ਬਾਈ ਦਾ, ਠੀਕ ਹੈ ਜੀ। ਬਾਈ ਕੋਲ ਟੌਪ ਦੀਆਂ ਵੱਛੀਆਂ ਦੋ, ਠੀਕ ਹੈ ਜੀ। ਬਾਈ ਕਹਿੰਦਾ ਰਿਕਾਰਡ ਆਪਣਾ ਸਾਰਾ ਸਾਂਭਿਆ ਬਾਈ, ਠੀਕ ਹੈ ਜੀ। ਠੀਕ ਹੈ, ਪੂਰੇ ਟੌਪ ਦੇ ਟੀਕੇ ਭਰਾਏ ਹੋਏ ਆ, ਰਿਕਾਰਡ ਸਮੇਤ। ਬਾਈ ਕਹਿੰਦਾ ਸਾਰੀ ਜਾਣਕਾਰੀ ਬਾਈ ਤੋਂ ਲੈ ਲਿਓ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਤਾ ਜੀ। ਬਾਕੀ ਦੇਖ ਸਕਦੇ ਕੱਦ ਕੁੱਦ ਟੌਪ ਦਾ, ਖੀਰੀਆਂ ਵੱਛੀਆਂ ਭਰਾ, ਠੀਕ ਹੈ ਜੀ। ਘੋਲੀਆ, ਜ਼ਿਲ੍ਹਾ ਮੋਗਾ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋ ਕਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਮਿਲ ਜੇ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। WhatsApp ਰਾਹੀਂ ਵੀਡੀਓ ਭੇਜ ਕੇ ਭਰਾ ਐਡ ਲਵਾ ਸਕਦੇ ਹੋ, ਠੀਕ ਹੈ ਜੀ। WhatsApp ਤੇ ਗਰੁੱਪਾਂ 'ਚ ਬਾਹਲੇ ਸ਼ੇਅਰ ਨਾ ਹੋਈ ਹੋਵੇ ਵੀਡੀਓ ਤਾਂ ਉਹ ਪਹਿਲਾਂ ਵੀਡੀਓ ਆਪਾਂ ਨੂੰ ਭੇਜਿਆ ਕਰੋ, ਬਾਅਦ 'ਚ ਸ਼ੇਅਰ ਕਰਿਆ ਕਰੋ ਗਰੁੱਪਾਂ 'ਚ, ਠੀਕ ਹੈ ਜੀ, ਜਿਸ ਕਿਸੇ ਨੇ ਐਡ ਲਵਾਉਣੀ ਆ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।